ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸੋਚਿਆ ਚਲੋ ਰਿਫਿਊਜ਼ਲ ਤਾਂ ਆ ਗਈ, ਬਾਹਰ ਵੀ ਜਾਂਦੇ ਆ, ਬਾਹਰ ਕਿਹੜੇ ਆਪਾਂ ਕੁਰਸੀਆਂ ਤੇ ਬਹਿਣਾ ਸੀ ਜਾ ਕੇ, ਦਿਹਾੜੀਆਂ ਹੀ ਬਾਹਰ ਕਰਨੀਆਂ ਪੈਣੀਆਂ ਸੀ ਬਾਈ, ਉਹ ਵੀ ਕਿਸੇ ਦੇ ਅੰਡਰ ਕਰਦੇ, ਕੋਈ ਗਾਲ ਕੱਢ ਕੇ ਕੰਮ ਕਰਾਉਂਦਾ, ਕੋਈ ਕਿਵੇਂ ਕਰਾਉਂਦਾ, ਕੋਈ ਕਿਵੇਂ ਕਰਾਉਂਦਾ, ਮਤਲਬ ਫੇਰ ਆਪਦੇ ਫੈਮਿਲੀ ਤੋਂ ਦੂਰ ਰਹਿੰਦੇ।
ਡਿਪਲੋਮਾ ਤਾਂ ਤੁਸੀਂ ਟੈਕਸਟਾਈਲ ਦਾ ਕੀਤਾ ਹੋਇਆ ਹਨਾ, ਪ੍ਰੋਫੈਸ਼ਨ ਤੁਸੀਂ ਹੁਣ ਇਸ ਚੀਜ਼ ਨੂੰ ਬਣਾਉਣ ਜਾ ਰਹੇ ਹੋ, ਮਨ 'ਚ ਝਿਜਕ ਨਹੀਂ ਆਈ, ਖਿਆਲ ਨਹੀਂ ਆਇਆ ਸਮਾਜ ਦੀਆਂ ਕੁਝ ਬੰਦਿਸ਼ਾਂ ਜਿਹੀਆਂ ਵੀ ਬਣੀਆਂ ਹੋਈਆਂ ਵੀ ਇਹ ਰਾਹ ਕੰਮ ਕਰਨ ਲੱਗ ਗਿਆ ਹੁਣ?
ਹਾਂਜੀ। ਪਹਿਲੇ 2-4 ਦਿਨ ਤਾਂ ਜ਼ਰੂਰ ਸ਼ਰਮ ਜਿਹੀ ਆਈ ਸੀ ਬਾਈ, ਪਰ ਜਦੋਂ ਚੀਜ਼ ਵਧੀਆ ਬਣਾ ਕੇ ਲੈ ਕੇ ਜਾਂਦੇ ਆ ਹਨਾ, ਕਸਟਮਰ ਦਾ ਰਿਵਿਊ ਮਿਲਿਆ ਜਿਹੜਾ, ਵੀ ਉਹਨੇ ਦਿਲ ਹੀ ਇੰਨਾ ਕੁ ਮਜ਼ਬੂਤ ਕਰਤਾ ਵੀ ਯਾਰ ਛੱਡ ਦੁਨੀਆਂਦਾਰੀ, ਬੋਲੀ ਜਾਣ ਦੇ ਜੋ ਬੋਲਦੇ, ਯਾਰ ਲੋਕ ਖੁਸ਼ ਨੇ ਨਾ, ਆਪਾਂ ਚੰਗੀ ਚੀਜ਼ ਖਵਾ ਰਹੇ ਹਾਂਗੇ।
ਹੂੰ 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 ਹਾਂ, ਜਿਵੇਂ ਜੌਬ ਛੱਡੀ ਆ, ਉਸ ਚੀਜ਼ ਦਾ ਪਛਤਾਵਾ ਤਾਂ ਨਹੀਂ ਹੁੰਦਾ ਤੁਹਾਨੂੰ?
ਨਹੀਂ ਸਰ, ਜਮਾਂ ਹੀ ਨਹੀਂ।
ਹੂੰ
35-40 ਹਜ਼ਾਰ ਦੀ ਨੌਕਰੀ ਛੱਡ ਕੇ ਮੈਂ ਸੋਚ ਰਿਹਾ, ਈਵਨ ਇਹ ਵੀ ਸੋਚ ਰਿਹਾ ਗਾ ਵੀ ਵਧੀਆ ਮੇਰਾ ਵੀਜ਼ਾ ਨਹੀਂ ਆਇਆ, ਮੈਂ ਖੁਸ਼ ਹਾਂ। ਹੋਮਮੇਡ ਆਪ ਕੁੱਕ ਕਰਦੇ ਹਾਂ ਜੀ ਸਾਰਾ, ਮੰਡੀ 'ਚੋਂ ਸਮਾਨ ਸਾਰਾ ਪਰਚੇਜ਼ ਕਰਨਾ, ਕਟਿੰਗ ਸ਼ੁਰੂ ਕਰਨੀ ਪਿਆਜ਼ਾਂ ਦੀ, ਹਰੀ ਮਿਰਚ, ਲਸਣ, ਅਦਰਕ ਜੋ ਪੈਂਦਾ ਉਹਦੇ ਵਿੱਚ ਹਨਾ, ਕੋਈ ਮਾੜੀ ਚੀਜ਼ ਨਹੀਂ ਪਾਉਂਦੇ ਜੀ।
ਹੂੰ ਹੂੰ
ਲਿਆ ਕੇ ਸਾਰਾ ਆਪ ਤਿਆਰ ਕਰਦੇ ਹਾਂ ਜੀ, ਫਿਰ ਕੱਚਾ ਮਾਲ ਲਿਆ ਕੇ ਉਹਦੀ ਸਫਾਈ ਸ਼ੁਰੂ ਹੋ ਜਾਂਦੀ ਹੈ ਜੀ। ਓਨਾ ਚਿਰ ਤਾਂ ਬਣਨ ਨੂੰ ਨਹੀਂ ਲੱਗਦਾ ਜੀ ਜਿੰਨਾ ਸਫਾਈ ਨੂੰ ਲੱਗ ਜਾਂਦਾ। ਵਾਈਫ ਮੇਰੇ ਟੀਚਰ ਨੇ ਜੀ, ਉਹ 6:30 6:45 ਚਲੇ ਜਾਂਦੇ ਨੇ ਅਤੇ 3:30 3:45 ਆਉਂਦੇ ਨੇਗੇ, ਬਟ ਫਿਰ ਵੀ ਉਹਨਾਂ ਨੇ ਆ ਕੇ ਕਦੇ ਇਹ ਨਹੀਂ ਕਿਹਾ ਵੀ ਮੈਂ ਆਪਦਾ ਕਰਿਆ ਜੀ,
ਹੂੰ ਹੂੰ
ਵੀ ਤੁਸੀਂ ਆਪਣਾ ਦੇਖੋ। ਉਹ ਨਾਲ ਫਿਰ ਵੀ ਹੈਲਪ ਕਰਾਉਂਦੇ ਨੇ ਮੇਰੀ।
ਹੂੰ
ਉਹ ਖੁਦ ਨੋਨ ਵੈਜ ਖਾਂਦੇ ਨਹੀਂ, ਫਿਰ ਵੀ ਸਾਫ਼ ਕਰਦੇ ਨੇ। ਬੇਟੇ ਨੇ ਨਹੀਂ ਕਿਹਾ ਕਦੇ ਵੀ ਪਾਪਾ ਮੈਂ ਹੁਣ ਪੜ੍ਹ ਕੇ ਆਇਆ ਗਾ, ਥੱਕਿਆ ਪਿਆ ਗਾ, ਨਹੀਂ। ਉਹ ਸਗੋਂ ਇੰਟਰਸਟਡ ਆ ਮੇਰੇ ਨਾਲ ਬਿਜ਼ਨਸ ਦੇ ਵਿੱਚ ਕੰਮ ਕਰਨ, ਸ਼ੌਂਕ ਆ ਉਹਨੂੰ ਕੰਮ ਕਰਨ ਦਾ।
ਸ਼ੌਂਕ ਨਾਲ ਕਰਦੇ। ਬਹੁਤ ਸਾਰੇ ਜੱਜ ਵੀ ਇਦਾਂ ਕਰਦੇ ਆ ਵੀ ਜੇ ਸੋਹਣਾ ਕੈਬਨ ਆ, ਸੋਹਣਾ ਦੇਖਣ ਨੂੰ ਸੋਹਣਾ ਲੱਗਦਾ ਨਾ, ਉੱਥੇ ਜ਼ਿਆਦਾ ਜਾਂਦੇ ਆ। ਜਿਵੇਂ ਤੁਸੀਂ ਰੋਡ ਤੇ ਖੜੇ ਹੋ ਹਨਾ, ਇਦਾਂ ਫਿਰ ਆ ਜਾਂਦੇ ਨੇ ਤੁਹਾਡੇ ਕੋਲੇ ਲੋਕ ਇਦਾਂ ਦੇਖ ਕੇ ਤੁਹਾਨੂੰ?
ਐਪਰੀਸ਼ੀਏਟ ਬਹੁਤ ਕਰਦੇ ਨੇ ਕਸਟਮਰ ਵੀ, ਸਾਨੂੰ ਖੁਸ਼ੀ ਹੋਈ ਆ ਤੁਹਾਡੇ ਵਰਗੇ ਨੌਜਵਾਨ ਵੀ ਮੁੰਡੇ ਆਹ ਕੰਮ ਕਰ ਰਹੇ ਨੇ ਸੜਕ 'ਤੇ ਖੜ੍ਹ ਕੇ। ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਮੈਂ ਬਰਨਾਲਾ ਸੰਘੇੜਾ ਰੋਡ 'ਤੇ ਰਹਿੰਦਾ ਜੀ, ਰਿਹਾਇਸ਼ ਆ ਮੇਰੀ ਇੱਥੇ।
ਹੂੰ
ਅਤੇ ਮੇਰਾ ਪਹਿਲਾਂ ਦੇਖਿਆ ਜਾਵੇ ਮੈਂ ਪਲੱਸ 2 ਤੋਂ ਬਾਅਦ ਟੈਕਸਟਾਈਲ ਦਾ ਡਿਪਲੋਮਾ ਕਰਿਆ ਸੀਗਾ ਜੀ। ਡਿਪਲੋਮੇ ਤੋਂ ਬਾਅਦ ਜਿਵੇਂ ਟ੍ਰੇਨਿੰਗ ਲੱਗਦੀ ਹੁੰਦੀ ਆ, ਪਹਿਲਾਂ ਟ੍ਰੇਨਿੰਗ ਲਾ ਕੇ ਫਿਰ ਮੈਂ 4-5 ਸਾਲ ਜੋਬ ਕਰੀ। ਫਿਰ ਮੈਂ ਜੋਬ ਕੁਇਟ ਕਰਤੀ ਸੀਗੀ, JCB machine ਲੈ ਲਈ ਸੀਗੀ ਜੀ 11 'ਚ। 15 ਤੱਕ 4-5 ਸਾਲ ਵਧੀਆ ਚੱਲੀ। ਫਿਰ ਸੋਚਿਆ ਯਾਰ ਉਹ ਸੇਲ ਕਰਕੇ ਇਸ ਤੋਂ ਬੜਾ ਕੁਛ ਦੇਖੀਏ। ਫਿਰ ਜਿਵੇਂ ਉਸ ਟਾਈਮ ਉਹਦੀ ਕੀਮਤ ਸੀਗੀ 21-22 ਲੱਖ ਰੁਪਈਆ। ਫਿਰ ਉਹ ਸੇਲ ਕਰਕੇ ਐਕਸਾਵੇਟਰ ਲੈ ਲਈ ਸੀਗੀ ਚੈਨ ਵਾਲੀ ਜੀ, ਉਹ ਉਦੋਂ ਡਬਲ ਕੋਸਟ ਦੀ ਸੀਗੀ ਅਤੇ ਉਹ ਵਧੀਆ ਚੱਲੀ 2-3 ਸਾਲ ਬਸ।
ਹੂੰ
ਉਦੋਂ ਬਾਅਦ ਨੋਟਬੰਦੀ ਹੋਈ, ਮਾਈਨਿੰਗ ਲੱਗ ਗਈ, ਮਾਈਨਿੰਗ ਬੰਦ ਹੋ ਗਈ, ਰੇਤੇ ਬਜਰੀ ਦਾ ਕੰਮ ਬੰਦ ਹੋ ਗਿਆ ਜੀ।
ਹੂੰ
ਵੀ ਡਿਪਲੋਮਾ ਹੈਗਾ ਟੈਕਸਟਾਈਲ ਦਾ, ਐਕਸਪੀਰੀਅੰਸ ਵੀ ਹੈਗਾ, 4-5 ਸਾਲ ਪਹਿਲਾਂ ਜੋਬ ਕਰੀ ਸੀ, ਆਪਣੇ ਉਹੀ ਪ੍ਰੋਫੈਸ਼ਨ 'ਚ ਦੁਬਾਰਾ ਹੋ ਜਾਂਦੇ ਹਾਂ, ਵਿਹਲੇ ਬਹਿਣ ਨਾਲੋਂ ਚੰਗਾ।
ਹੂੰ
ਅਤੇ ਟੈਕਸਟਾਈਲ ਲਾਈਨ 'ਚ ਦੁਬਾਰਾ ਚਲਿਆ ਗਿਆ ਜੀ, ਹਿਮਾਚਲ 'ਚ ਚਲਿਆ ਗਿਆ ਜੀ, ਜੋਬ ਲੱਗ ਗਈ ਮੇਰੀ।
ਉੱਥੇ ਗਿਆ ਜੀ, ਬਸ ਕੰਪਨੀ ਨੇ, ਮੈਂ ਉੱਥੇ ਐਜ਼ ਏ ਸੁਪਰਵਾਈਜ਼ਰ ਗਿਆ ਸੀਗਾ ਜੀ। ਕੰਪਨੀ ਨੇ ਜਿਵੇਂ ਲਾਂਗਰੀ ਪ੍ਰੋਵਾਈਡ ਕਰਿਆ ਹੋਇਆ ਸੀ, ਰਿਹਾਇਸ਼ ਕੰਪਨੀ ਦੀ ਖੁਦ ਦੀ ਸੀਗੀ।
ਹੂੰ
ਹੁਣ ਉਹ ਜਿਹੜੇ ਲਾਂਗਰੀ ਨੇ ਉਹ ਮਸਾਲੇ ਵਗੈਰਾ ਬਹੁਤ ਜ਼ਿਆਦਾ ਤੇਜ਼ ਪਾਉਂਦੇ ਨੇ ਅਤੇ ਆਪਾਂ ਨੂੰ ਇੰਨੇ ਮਸਾਲੇ ਵਧੀਆ ਨਹੀਂ ਲੱਗਦੇ।
ਹੂੰ
ਫਿਰ ਬਸ ਉੱਥੇ ਬਾਹਰ ਰੂਮ ਲੈ ਲਿਆ ਸੀਗਾ ਅਸੀਂ ਰੈਂਟ 'ਤੇ,
ਹੂੰ
ਅਤੇ ਉੱਥੇ ਆਪਣਾ ਬਣਾਉਂਦੇ ਸੀ, ਆਪਣਾ ਖਾਂਦੇ ਸੀ, ਆਪ ਹੀ ਕੁਕਿੰਗ ਕਰਦੇ ਸੀ। ਫਿਰ ਉੱਧਰੋਂ ਜੋਬ ਛੱਡ ਕੇ ਆ ਗਿਆ, ਵਾਪੀ ਤੋਂ ਵੈਲਸਪਨ ਤੋਂ ਔਫਰ ਆ ਗਈ ਸੀਗੀ। ਹੁਣ ਉੱਧਰੋਂ ਜੋਬ ਵੀ ਐਂ ਛੱਡੀ ਸੀਗੀ ਵੀ ਘਰੇ ਬੱਚੇ, ਘਰ ਵਾਲੀ ਦਾ ਵੀ ਹੈ ਨਾ, ਇਕੱਲੇ ਵੀ ਦੂਰ ਕਾਫੀ ਆ, ਤਾਂ ਕਰਕੇ ਆ ਗਿਆ ਸੀ। ਫਿਰ ਉੱਧਰੋਂ ਔਫਰ ਆਈ ਡਬਲ ਸੈਲਰੀ ਦੀ, ਉਹ ਵੀ ਨਹੀਂ ਕਰੀ ਵੀ ਮੈਂ ਕਿਹਾ ਨਹੀਂ, ਜਦੋਂ ਆਪਣੇ ਕੋਲ ਐਕਸਪੀਰੀਅੰਸ ਹੈਗਾ, ਹੱਥ 'ਚ ਗੁਣ ਹੈਗਾ ਕੁਕਿੰਗ ਦਾ, ਕਿਉਂ ਨਾ ਵੀ ਆਪਣੇ ਜਿਹੜਾ ਸ਼ੌਂਕ ਆ ਇਹਨੂੰ ਪ੍ਰੋਫੈਸ਼ਨ ਬਣਵਾਇਆ ਜਾਵੇ, ਬਿਜ਼ਨਸ ਦੇ ਵਿੱਚ ਕਰਿਆ ਜਾਵੇ।
ਹੂੰ ਹੂੰ
ਤਾਂ ਕਰਕੇ ਥੋੜ੍ਹਾ ਜਿਹਾ ਇੱਧਰ ਨੂੰ ਧਿਆਨ ਲੈ ਕੇ ਆਏ ਜੀ। ਸਾਰਾ ਹੋਮਮੇਡ ਆਪ ਕੁੱਕ ਕਰਦੇ ਹਾਂ ਜੀ, ਸਾਰਾ ਮੰਡੀ 'ਚੋਂ ਸਮਾਨ ਸਾਰਾ ਪਰਚੇਜ਼ ਕਰਨਾ, ਕਟਿੰਗ ਸ਼ੁਰੂ ਕਰਨੀ ਪਿਆਜ਼ਾਂ ਦੀ, ਹਰੀ ਮਿਰਚ, ਲਸਣ, ਅਦਰਕ ਜੋ ਪੈਂਦਾ ਉਹਦੇ ਵਿੱਚ ਹੈ ਨਾ, ਕੋਈ ਮਾੜੀ ਚੀਜ਼ ਨਹੀਂ ਪਾਉਂਦੇ ਜੀ।
ਹੂੰ ਹੂੰ
ਲਿਆ ਕੇ ਸਾਰਾ ਆਪ ਤਿਆਰ ਕਰਦੇ ਹਾਂ ਜੀ। ਫਿਰ ਕੱਚਾ ਮਾਲ ਲਿਆ ਕੇ ਉਹਦੀ ਸਫਾਈ ਸ਼ੁਰੂ ਹੋ ਜਾਂਦੀ ਹੈ ਜੀ। ਓਨਾ ਚਿਰ ਤਾਂ ਬਣਨ ਨੂੰ ਨਹੀਂ ਲੱਗਦਾ ਜੀ ਜਿੰਨਾ ਸਫਾਈ ਨੂੰ ਲੱਗ ਜਾਂਦਾ। 7, 7:30 ਸ਼ੁਰੂ ਹੋ ਜਾਂਦਾ ਜੀ ਤੋਰਾ ਫੇਰਾ, ਬਸ ਕਦੇ ਕੀ ਲੈ ਕੇ ਆਉਣਾ, ਕਦੇ ਕੀ ਲੈ ਕੇ ਆਉਣਾ। ਸਮਾਨ ਸਮੂਨ ਤਿਆਰ ਕਰਦਿਆਂ ਨੂੰ ਸਾਡੇ 4:30, 5 ਵੱਜ ਜਾਂਦੇ ਆ ਜੀ। ਫਿਰ ਆਪਣਾ ਨਹਾ ਧੋ ਕੇ 6 ਵਜੇ ਕੰਮ 'ਤੇ ਚਲੇ ਜਾਂਦੇ ਜੀ।
ਹੂੰ।
6 ਤੋਂ 10 ਆਪਣੀ ਟਾਈਮਿੰਗ ਆ ਜੀ ਉੱਥੇ।
ਸ਼ੁਰੂ ਕਰਨ ਦੇ ਵਿੱਚ ਕਈ ਵਾਰੀ ਹਨਾ ਝਿਜਕ ਵੀ ਹੁੰਦੀ ਆ ਵੀ ਡਿਪਲੋਮਾ ਤਾਂ ਤੁਸੀਂ ਟੈਕਸਟਾਈਲ ਦਾ ਕੀਤਾ ਹੋਇਆ ਹਨਾ, ਪ੍ਰੋਫੈਸ਼ਨ ਤੁਸੀਂ ਹੁਣ ਇਸ ਚੀਜ਼ ਨੂੰ ਬਣਾਉਣ ਜਾ ਰਹੇ ਹੋ, ਮਨ 'ਚ ਝਿਜਕ ਨਹੀਂ ਆਈ, ਖਿਆਲ ਨਹੀਂ ਆ ਸਮਾਜ ਦੀਆਂ ਕੁਝ ਬੰਦਿਸ਼ਾਂ ਜਿਹੀਆਂ ਵੀ ਬਣੀਆਂ ਹੋਈਆਂ ਵੀ ਇਹ ਰਾਹ ਕੰਮ ਕਰਨ ਲੱਗ ਗਿਆ ਹੁਣ?
ਹਾਂਜੀ। ਨਹੀਂ, ਐਕਚੁਅਲੀ ਨਾ ਮੈਂ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਵੀ ਮੈਂ ਬਾਹਰਲੀ ਫਾਈਲ ਲਾਈ ਸੀਗੀ।
ਹਾਂ।
ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸੋਚਿਆ ਚਲੋ ਰਿਫਿਊਜ਼ਲ ਤਾਂ ਆ ਗਈ, ਬਾਹਰ ਵੀ ਜਾਂਦੇ ਆ, ਬਾਹਰ ਕਿਹੜੇ ਆਪਾਂ ਕੁਰਸੀਆਂ 'ਤੇ ਬਹਿਣਾ ਸੀ ਜਾ ਕੇ, ਦਿਹਾੜੀਆਂ ਹੀ ਬਾਹਰ ਕਰਨੀਆਂ ਪੈਣੀਆਂ ਸੀ ਬਾਈ, ਉਹ ਵੀ ਕਿਸੇ ਦੇ ਅੰਡਰ ਕਰਦੇ, ਕੋਈ ਗਾਲ ਕੱਢ ਕੇ ਕੰਮ ਕਰਾਉਂਦਾ, ਕੋਈ ਕਿਵੇਂ ਕਰਾਉਂਦਾ, ਕੋਈ ਕਿਵੇਂ ਕਰਾਉਂਦਾ, ਮਤਲਬ ਫੇਰ ਆਪਦੇ ਫੈਮਿਲੀ ਤੋਂ ਦੂਰ ਰਹਿੰਦੇ। ਹੁਣ ਇੱਥੇ ਪਹਿਲੇ 2-4 ਦਿਨ ਤਾਂ ਜ਼ਰੂਰ ਸ਼ਰਮ ਜਿਹੀ ਆਈ ਸੀ ਬਾਈ, ਪਰ ਜਦੋਂ ਚੀਜ਼ ਵਧੀਆ ਬਣਾ ਕੇ ਲੈ ਕੇ ਜਾਂਦੇ ਆ ਹਨਾ, ਕਸਟਮਰ ਦਾ ਰਿਵਿਊ ਮਿਲਿਆ ਜਿਹੜਾ, ਵੀ ਉਹਨੇ ਦਿਲ ਹੀ ਇੰਨਾ ਕੁ ਮਜ਼ਬੂਤ ਕਰਤਾ ਵੀ ਯਾਰ ਛੱਡ ਦੁਨੀਆਂਦਾਰੀ, ਬੋਲੀ ਜਾਣ ਦੇ ਜੋ ਬੋਲਦੇ ਯਾਰ, ਲੋਕ ਖੁਸ਼ ਨੇ ਨਾ, ਆਪਾਂ ਚੰਗੀ ਚੀਜ਼ ਖਵਾ ਰਹੇ ਹਾਂਗੇ।
ਹੂੰ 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 ਹਾਂ ਹਾਂ। ਹੂੰ
ਜਿਵੇਂ ਆਪਾਂ ਨੋਰਮਲ ਤੁਸੀਂ ਘਰੇ ਬਣਾਉਂਦੇ ਹੋ, ਖਾਣਾ ਬਣਾਉਂਦੇ ਹੋ, ਬਸ ਉਵੇਂ ਹੀ ਮੈਂ ਕੁੱਕ ਕਰਦਾ ਜੀ।
ਹੂੰ
ਬਸ ਹੁਣ ਬਾਜ਼ਾਰਾਂ ਦੇ ਵਿੱਚ ਕੀ ਚੱਲਦਾ, ਮਾਰਕੀਟ ਦੇ ਵਿੱਚ ਕੀ ਚੱਲਦਾ, ਉਹ ਆਪਾਂ ਨੂੰ ਨਹੀਂ ਪਤਾ। ਆਪਾਂ ਬਲੇਮ ਨਹੀਂ ਲਾ ਰਹੇ ਕਿਸੇ 'ਤੇ, ਨਾ ਕਹਿ ਰਹੇ ਹਾਂ। ਜਿਵੇਂ ਕਈ ਬੰਦੇ ਹੋ ਜਾਂਦੇ ਆ, ਕਿਸੇ ਤੋਂ ਮਟਨ ਨਹੀਂ ਗਲਦਾ ਜੀ ਛੇਤੀ, ਆਰਾਰੋਟ ਪਾਉਂਦਾ ਕੋਈ, ਜੀਨੋ ਮੋਟੋ ਪਾਉਂਦਾ, ਹਨਾ।
ਹੂੰ ਹੂੰ
ਉਹ ਗਾਲਣ ਦੇ ਲਈ। ਹੁਣ ਜਿਹੜਾ ਚੀਜ਼ 1.5 ਘੰਟੇ 'ਚ ਬਣਨੀ ਆ, ਉਹ 15 ਮਿੰਟ 'ਚ ਗਾਲ ਦਿੰਦਾ, ਤਾਂ ਉਹ ਆਪਣੀ ਸਿਹਤ ਨੂੰ ਵੀ ਉਹਦਾ ਉਨਾ ਹੀ ਨੁਕਸਾਨ ਆ ਨਾ ਜੀ। ਉਹ ਆਪਣੀਆਂ ਵੀ ਹੱਡੀਆਂ ਉਵੇਂ ਹੀ ਗਾਲੂਗਾ। ਆਪਾਂ ਤਾਂ ਜੀ ਦੇਖੋ ਨੈਚੁਰਲ ਚੀਜ਼ ਤਿਆਰ ਕਰਕੇ ਲੈ ਕੇ ਜਾਂਦੇ ਹਾਂ, ਕੋਈ ਇਹ ਨਹੀਂ ਵੀ ਜ਼ਿਆਦਾ ਮਿਰਚ ਮਸਾਲੇ ਪਾਤੇ, ਨਹੀਂ, ਨੋਰਮਲ ਜਿਵੇਂ ਆਪਾਂ ਘਰੇ ਬਣਾਉਂਦੇ ਹਾਂ ਬਸ ਉਵੇਂ ਜੇ ਬਣਾ ਕੇ ਲੈ ਜਾਈਦਾ। ਹੁਣ ਮੋਸਟਲੀ ਲੋਕ ਨੇ ਨਾ ਉਹ ਸਾਦਾ ਖਾਣਾ ਖਾ ਕੇ ਖੁਸ਼ ਨੇ ਜੀ।
ਬਹੁਤ ਸਾਰੇ ਜੱਜ ਵੀ ਇਦਾਂ ਕਰਦੇ ਆ ਵੀ ਜੇ ਸੋਹਣਾ ਕੈਬਨ ਆ, ਸੋਹਣਾ ਦੇਖਣ ਨੂੰ ਸੋਹਣਾ ਲੱਗਦਾ ਨਾ, ਉੱਥੇ ਜ਼ਿਆਦਾ ਜਾਂਦੇ ਆ।
ਹਾਂਜੀ।
ਤੁਹਾਡੇ ਕੋਲੇ ਜਿਵੇਂ ਤੁਸੀਂ ਰੋਡ ਤੇ ਖੜੇ ਹੋ ਹਨਾ, ਇਦਾਂ ਫਿਰ ਆ ਜਾਂਦੇ ਨੇ ਤੁਹਾਡੇ ਕੋਲੇ ਲੋਕ ਇਦਾਂ ਦੇਖ ਕੇ ਤੁਹਾਨੂੰ?
ਨਹੀਂ ਸਰ, ਦੇਖੋ ਮੇਰੇ ਕੋਲੇ ਨਾ ਚੰਡੀਗੜ੍ਹ ਤੋਂ ਆਏ ਸੀਗੇ ਕਸਟਮਰ, ਉਹਨਾਂ ਨੇ ਨਾ ਹੋਟਲ ਦੇ ਵਿੱਚ ਬੁਕਿੰਗ ਸੀਗੀ ਉਹਨਾਂ ਦੀ ਨਾਈਟ ਦੀ। ਉਹਨਾਂ ਦੀ ਬੁਕਿੰਗ ਜ਼ਰੂਰ ਹੋਟਲ ਦੇ ਵਿੱਚ ਹੁੰਦੀ ਆ, ਬਟ ਉਹ ਡਿਨਰ ਦੇਖੋ ਵੀ ਮੈਂ ਕਿੱਥੇ ਆਪਣਾ ਅੱਡਾ ਲਾਉਣਾ ਗਾ ਹਨਾ, ਉਹ ਡਿਨਰ ਮੇਰੇ ਕੋਲੇ ਕਰਕੇ ਜਾਂਦੇ ਆ। ਕਿਉਂ? ਹੁਣ ਇੰਨੀ ਦੂਰੋਂ ਆ ਕੇ ਚੰਡੀਗੜ੍ਹੋਂ ਬਰਨਾਲੇ ਆਏ, ਬਰਨਾਲੇ ਇਕੱਲਾ ਮੈਂ ਤਾਂ ਹੈ ਨਹੀਂ ਜੋ ਕੰਮ ਕਰਦਾ, ਮੇਰੇ ਤੋਂ ਬਹੁਤ ਵੱਡੇ ਵੱਡੇ ਬਿਜ਼ਨਸਮੈਨ ਬੈਠੇ ਨੇ, ਹੋਟਲ ਮੈਨੇਜਮੈਂਟ ਵਾਲੇ ਬੈਠੇ ਨੇ, ਬਹੁਤ ਰੈਸਟੋਰੈਂਟ ਨੇ, ਕੈਫੇ ਨੇ। ਉਹ ਆਉਂਦੇ ਨੇ ਜੀ। ਕਿਉਂ? ਉਹ ਯਾਰ ਕਹਿੰਦੇ ਵੀ ਸਾਨੂੰ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਚੰਡੀਗੜ੍ਹੋਂ ਬਰਨਾਲੇ ਆ ਗਏ ਤੇ ਅਸੀਂ ਬਾਹਰੋਂ ਖਾ ਰਹੇ ਹਾਂ ਬਹਿ ਕੇ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮਾੜਾ ਨਹੀਂ ਖਵਾ ਰਹੇ, ਸਾਡੇ ਦੂਸਰਿਆਂ ਦੇ ਕਿਉਂ ਖਵਾਉਣਾ ਜੀ? ਸਭ ਦੇ ਬੱਚੇ, ਸਾਰਿਆਂ ਦੀ ਸਿਹਤ ਜਿਵੇਂ ਸਾਨੂੰ ਆਪਦੀ ਪਿਆਰੀ ਹੈ, ਮੈਨੂੰ ਤਾਂ ਸਾਰਿਆਂ ਦੀ ਉਵੇਂ ਹੈ ਜੀ। ਵਾਈਫ ਮੇਰੇ ਟੀਚਰ ਨੇ ਜੀ, ਉਹ 6:30 6:45 ਚਲੇ ਜਾਂਦੇ ਨੇ ਤੇ 3:30 3:45 ਆਉਂਦੇ ਨੇਗੇ, ਬਟ ਫਿਰ ਵੀ ਉਹਨਾਂ ਨੇ ਆ ਕੇ ਕਦੇ ਇਹ ਨਹੀਂ ਕਿਹਾ ਵੀ ਮੈਂ ਆਪਦਾ ਕਰਿਆ ਜੀ, ਵੀ ਤੁਸੀਂ ਆਪਣਾ ਦੇਖੋ। ਉਹ ਨਾਲ ਫਿਰ ਵੀ ਹੈਲਪ ਕਰਾਉਂਦੇ ਨੇ ਮੇਰੀ। ਉਹ ਖੁਦ ਨਾਨ ਵੈਜ ਖਾਂਦੇ ਨਹੀਂ, ਫਿਰ ਵੀ ਸਾਫ਼ ਕਰਦੇ ਨੇ। ਬੇਟੇ ਨੇ ਨਹੀਂ ਕਿਹਾ ਕਦੇ ਵੀ ਪਾਪਾ ਮੈਂ ਹੁਣ ਪੜ੍ਹ ਕੇ ਆਇਆ ਗਾ, ਥੱਕਿਆ ਪਿਆ ਗਾ, ਨਹੀਂ। ਉਹ ਸਗੋਂ ਇੰਟਰਸਟਡ ਆ ਮੇਰੇ ਨਾਲ ਬਿਜ਼ਨਸ ਦੇ ਵਿੱਚ ਕੰਮ ਕਰਨ, ਸ਼ੌਂਕ ਆ ਉਹਨੂੰ ਕੰਮ ਕਰਨ ਦਾ।
ਸ਼ੌਂਕ ਨਾਲ ਕਰਦੇ ਆ। ਜਿਵੇਂ ਜੌਬ ਛੱਡੀ ਆ, ਉਸ ਚੀਜ਼ ਦਾ ਪਛਤਾਵਾ ਤਾਂ ਨਹੀਂ ਹੁੰਦਾ ਤੁਹਾਨੂੰ?
ਨਹੀਂ ਸਰ, ਜਮਾਂ ਹੀ ਨਹੀਂ। 35-40 ਹਜ਼ਾਰ ਦੀ ਨੌਕਰੀ ਛੱਡ ਕੇ ਮੈਂ ਸੋਚ ਰਿਹਾ, ਈਵਨ ਇਹ ਵੀ ਸੋਚ ਰਿਹਾ ਗਾ ਵੀ ਵਧੀਆ ਮੇਰਾ ਵੀਜ਼ਾ ਨਹੀਂ ਆਇਆ, ਮੈਂ ਖੁਸ਼ ਹਾਂ।
ਕਈ ਲੋਕ ਤਾਂ ਇਹ ਕਹਿੰਦੇ ਸਾਡਾ ਵੀਜ਼ਾ ਨਹੀਂ ਆਇਆ, ਬੜੇ ਦੁਖੀ ਹੁੰਦੇ ਆ, ਤੁਸੀਂ ਖੁਸ਼ ਹੋ?
ਮੈਂ ਖੁਸ਼ ਹਾਂ ਜੀ।
ਆਪਦੇ ਕੰਮ 'ਚ ਸਕੂਨ ਮਿਲ।
ਮੈਂ ਕੰਮ 'ਚ ਖੁਸ਼ ਹਾਂ ਜੀ ਆਪਣੇ 'ਚ। ਮੈਂ ਕੋਈ ਇਹ ਨਹੀਂ ਚਾਹੁੰਦਾ ਵੀ ਮੈਨੂੰ ਹਾਂ 2 ਲੱਖ ਬਣੇ, 4 ਲੱਖ ਬਣੇ, ਨਹੀਂ, ਜਿੰਨਾ ਬਣ ਰਿਹਾ ਮੈਂ ਸੰਤੁਸ਼ਟ ਹਾਂ। ਘੱਟੋ ਘੱਟ ਆਪਣੀ ਈਵਨ ਆਪਣੀ ਫੈਮਿਲੀ 'ਚ ਤਾਂ ਹੈਗਾ ਜੀ। ਸੁਬਾਹ ਸ਼ਾਮ ਆਪਣੀ ਫੈਮਿਲੀ 'ਚ ਆ ਜੀ, ਰਾਤ ਨੂੰ ਸਾਰੇ ਇਕੱਠੇ ਰੋਟੀ ਖਾਂਦੇ ਆ ਜੀ, ਹੋਰ ਕੀ ਚਾਹੀਦਾ। ਆਪਣੇ ਕੋਲੇ ਫਿਲਹਾਲ ਤਾਂ ਤਿੰਨ ਆਈਟਮਾਂ ਹੀ ਹੁੰਦੀਆਂ ਜੀ, ਨਾਨ ਵੈਜ ਦੇ ਵਿੱਚ ਹੀ ਹੁੰਦੀਆਂ ਨੇ। ਮਟਨ ਹੁੰਦਾ ਜੀ ਬੱਕਰਾ, ਪੰਜਾਬੀ ਚਿਕਨ ਹੋ ਗਿਆ ਤੇ ਲੈਮਨ ਚਿਕਨ ਹੋ ਗਿਆ ਜੀ। ਐਪਰੀਸ਼ੀਏਟ ਬਹੁਤ ਕਰਦੇ ਨੇ ਕਸਟਮਰ ਵੀ, ਸਾਨੂੰ ਖੁਸ਼ੀ ਹੋਈ ਆ ਤੁਹਾਡੇ ਵਰਗੇ ਨੌਜਵਾਨ ਵੀ ਮੁੰਡੇ ਆਹ ਕੰਮ ਕਰ ਰਹੇ ਨੇ ਸੜਕ 'ਤੇ ਖੜ੍ਹ ਕੇ, ਹੈ ਨਾ। ਫਰੈਸ਼ ਆਪਾਂ ਘਰਾਟ ਤੋਂ ਲੈ ਕੇ ਆਉਂਦੇ ਹਾਂ ਤੇਲ, ਸਰ੍ਹੋਂ ਦੇ ਤੇਲ 'ਚ ਬਣਾਉਂਦੇ ਹੈਗੇ, ਕੋਈ ਰਿਫਾਈਨਡ ਨਹੀਂ ਯੂਜ਼ ਕਰਦੇ ਹੈਗੇ।
ਇਹ ਜਦੋਂ ਮਰਜ਼ੀ ਐਨੀ ਟਾਈਮ ਕੋਈ ਬਿਨਾਂ ਦੱਸੇ ਜਦੋਂ ਮਰਜ਼ੀ ਆ ਜੇ, ਚੈੱਕ ਕਰ ਲੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਕਾਫੀ ਸਾਰੇ ਡਾਕਟਰਸ ਐਡ ਨੇ ਜੀ ਸਾਡੇ ਨਾਲ।
ਹੂੰ
ਉਹ ਹੁਣ ਡਾਕਟਰਸ ਆਪਣੀ ਸਿਹਤ ਨੂੰ ਦੇਖਦੇ ਨੇ, ਹੁਣ ਉਹਨਾਂ ਨੂੰ ਆਪਣੀ ਸਿਹਤ ਲਈ ਸਭ ਤੋਂ ਬੈਸਟ ਕੀ ਹੁੰਦੀ ਆ?
ਹੂੰ
ਫੂਡ, ਹਨਾ।
ਬਿਲਕੁਲ।
ਜੇ ਉਹਨਾਂ ਨੂੰ ਚੰਗਾ ਲੱਗ ਰਿਹਾ ਤਾਂ ਈਵਨ ਆਪਣਾ ਫੂਡ ਬੈਸਟ ਹੀ ਆ ਜੀ, ਹਨਾ। ਜਿੰਮ ਵਾਲੇ ਮੁੰਡੇ ਆਉਂਦੇ ਨੇ ਜੀ, ਸਟੀਮ ਚਿਕਨ ਖਾਂਦੇ ਨੇ ਉਹ। ਉਹ ਆਪਣਾ ਸਾਰਾ ਸਟੀਮ ਦੇ ਵਿੱਚ ਤਿਆਰ ਹੁੰਦਾ, ਲੋ ਫਲੇਮ ਤੇ ਤਿਆਰ ਕਰਦੇ ਆ ਜੀ ਸਾਰਾ।
ਹੂੰ
ਕਰੀਮ, ਕਾਲੀ ਮਿਰਚ ਪਾ ਕੇ, ਲੈਮਨ ਪਾ ਕੇ ਜੀ। ਉਹਦੇ ਵਿੱਚ ਕੋਈ ਫੈਟ ਨਹੀਂ ਹੁੰਦੀ, ਕੋਈ ਕੁਛ ਨਹੀਂ, ਉਹ ਇਕੱਲਾ ਪ੍ਰੋਟੀਨ ਹੁੰਦਾ ਜੀ। ਟਾਈਮਿੰਗ 6 ਤੋਂ 10 ਦੀ ਆ ਜੀ ਉੱਥੇ ਵਰਕ ਦੀ ਜਿਵੇਂ।
ਹੂੰ।
ਤੇ ਉੱਥੇ ਹੁਣ ਕਈ ਕਸਟਮਰ ਤਾਂ ਜਿਵੇਂ ਆਰਡਰ ਪਹਿਲਾਂ ਹੀ ਫੋਨ ਕਰਕੇ ਰਖਾ ਲੈਂਦੇ ਹੁੰਦੇ ਆ, ਉਹਨਾਂ ਨੂੰ ਪਤਾ ਵੀ ਮਾਲ ਜਿਹੜਾ ਹੁੰਦਾ ਉਹ ਲਿਮਟਿਡ ਜਿਹਾ ਹੀ ਹੁੰਦਾ ਆਪਣੇ ਕੋਲੇ, ਉਹਨਾਂ ਕੀ ਲੈ ਕੇ ਜਾਂਦੇ ਆ ਵੀ ਚਲੋ ਜਿੰਨਾ ਕੁ ਡੇਲੀ ਲੱਗ ਜੇ।